ਸ਼੍ਰੀ ਅਕਾਲ, ਦਾ TV NRI ਦੇਖ ਰਹੇ ਹੋ ਤੁਸੀਂ, ਮੈਂ ਹਾਂ ਸੁਖਮਨ ਚੀਮਾ। ਇਸ ਵਕਤ ਅੱਧੇ ਪੰਜਾਬ ਦੇ ਵਿੱਚ ਹੜ੍ਹ ਆਏ ਨੇ। ਪਹਿਲਾਂ ਬਿਆਸ ਦਰਿਆ ਦੇ ਵਿੱਚ ਹੜ੍ਹਾਂ ਦੀ ਸ਼ੁਰੂਆਤ ਹੁੰਦੀ ਹੈ, ਜਿਸ ਦੇ ਵਿੱਚ ਹੁਸ਼ਿਆਰਪੁਰ, ਸੁਲਤਾਨਪੁਰ ਲੋਧੀ ਦੇ ਇਲਾਕੇ ਦੇ ਵਿੱਚ ਹੜ੍ਹ ਆਉਂਦੇ ਨੇ ਤੇ ਉਸ ਤੋਂ ਬਾਅਦ ਫਿਰ ਰਾਵੀ ਦੇ ਨਾਲ ਜਿਹੜੀ ਮਾਰ ਪੈਂਦੀ ਆ, ਮਾਝਾ ਏਰੀਆ ਸਾਰਾ ਉਸ ਦੇ ਨਾਲ ਇਫੈਕਟਡ ਆਉਂਦਾ, ਪ੍ਰਭਾਵ ਦੇ ਹੇਠ ਆਉਂਦਾ। ਤੇ ਉਸ ਤੋਂ ਬਾਅਦ ਹੁਣ ਘੱਗਰ ਦੇ ਵਿੱਚ ਕਿਸ ਤਰੀਕੇ ਪਟਿਆਲੇ ਦੇ ਵਿੱਚ ਜਿਹੜਾ ਏਰੀਆ ਸਾਰਾ ਇਫੈਕਟਡ ਹੋ ਰਿਹਾ, ਇਸੇ ਦੇ ਉੱਪਰ ਜਿੱਥੇ ਬਹੁਤ ਸਾਰੇ ਸਮਾਜ ਸੇਵੀ ਲੋਕ ਲੋਕਾਂ ਦਾ ਰੈਸਕਿਊ ਕਰ ਰਹੇ ਨੇ ਤੇ ਫਿਰ ਬਹੁਤ ਜਿਹੜੇ ਪੰਜਾਬ ਪੱਖੀ ਲੋਕ ਨੇ ਇਹ ਸਾਰੇ ਹੜ੍ਹਾਂ ਦੇ ਉੱਪਰ ਸਵਾਲ ਵੀ ਚੁੱਕ ਰਹੇ ਨੇ। ਲੋਕ ਇਹ ਕਹਿ ਰਹੇ ਨੇ ਕਿ ਹੜ੍ਹ ਆਏ ਕਿਵੇਂ, ਇਸ ਦੇ ਪਿੱਛੇ ਜ਼ਿੰਮੇਵਾਰ ਕੌਣ ਆ? ਬਹੁਤ ਸਾਰੇ ਲੋਕ ਇਸ ਨੂੰ ਜਿਹੜਾ B B M B Bhakra Beas management board ਆ, ਜਿਸ ਨੂੰ ਜਿਹੜਾ B B M B ਆ, ਉਸ ਦੇ ਉੱਪਰ ਸਵਾਲ ਚੁੱਕ ਰਹੇ ਨੇ ਕਿ ਉਹਨਾਂ ਦੀ ਮਿਸਮੈਨੇਜਮੈਂਟ ਦੇ ਨਾਲ ਇਹ ਸਾਰੇ ਹੜ੍ਹ ਆਏ ਨੇ। ਉਹ ਕਹਿੰਦੇ ਕਿ ਉਹਨਾਂ ਨੂੰ ਜਿਹੜਾ ਜੂਨ ਜੁਲਾਈ ਦੇ ਵਿੱਚ ਜਿਹੜਾ ਡੈਮਾਂ ਦਾ ਪੱਧਰ ਆ ਉਹ ਘਟਾ ਦੇਣਾ ਚਾਹੀਦਾ ਸੀ ਤੇ ਇਸੇ ਕਰਕੇ ਫਿਰ ਹੁਣ ਪਾਣੀ ਜਮ੍ਹਾਂ ਹੋ ਜਾਂਦਾ ਤੇ ਫਿਰ ਆਊਟਫਲੋ ਇੰਨਾ ਨਾ ਕਰਨਾ ਪੈਂਦਾ ਤੇ ਫਿਰ ਪੰਜਾਬ ਦਾ ਸਾਰਾ ਏਰੀਆ ਬਚ ਜਾਂਦਾ। ਇਸ ਤਰੀਕੇ ਦੇ ਲੋਕ ਸਵਾਲ ਚੁੱਕ ਰਹੇ ਨੇ, ਪਰ ਇਹਨਾਂ ਸਾਰੀਆਂ ਗੱਲਾਂ ਤੋਂ ਅੱਜ ਪਰਦਾ ਜਿਹੜਾ B B M B ਦੇ ਵੱਲੋਂ ਚੁੱਕ ਦਿੱਤਾ ਗਿਆ। ਬਹੁਤ ਸਾਰੇ ਲੋਕ ਕਹਿ ਰਹੇ ਸੀ ਕਿ B B M B ਜਵਾਬ ਦੇਵੇ ਤੇ ਅੱਜ B B M B ਦੇ ਜਿਹੜੇ ਚੇਅਰਮੈਨ ਨੇ ਮਨੋਜ ਤ੍ਰਿਪਾਠੀ, ਉਹਨਾਂ ਦੇ ਵੱਲੋਂ ਅਹਿਮ ਪ੍ਰੈਸ ਕਾਨਫਰੰਸ ਕਰਕੇ ਵੱਡੇ ਖੁਲਾਸੇ ਕੀਤੇ ਗਏ ਨੇ। ਉਹਨਾਂ ਦੇ ਵੱਲੋਂ ਕੱਲਾ ਕੱਲਾ ਕਾਰਨ ਜਿਹੜਾ ਲੋਕਾਂ ਦੇ ਸਾਹਮਣੇ ਸਪਸ਼ਟ ਕੀਤਾ ਗਿਆ ਕਿ ਕਿੰਨਾ ਪਾਣੀ ਆਇਆ, ਕਿਸ ਤਰੀਕੇ ਪਾਣੀ ਆਇਆ, ਪੰਜਾਬ ਦੇ ਵਿੱਚ ਹੜ੍ਹ ਆਉਣ ਦਾ ਕਾਰਨ ਕੀ ਆ। ਦਰਅਸਲ B B M B ਦੇ ਚੇਅਰਮੈਨ ਮਨੋਜ ਤ੍ਰਿਪਾਠੀ ਉਹਨਾਂ ਦੇ ਵੱਲੋਂ ਇਹ ਗੱਲ ਆਖੀ ਗਈ ਹੈ ਕਿ ਇਸ ਸਾਲ ਜਿਹੜਾ bhakra dam ਅਤੇ ਪੌਂਗ ਡੈਮ ਦੇ ਵਿੱਚ ਹੁਣ ਤੱਕ ਦਾ ਇਤਿਹਾਸ ਦਾ ਸਭ ਤੋਂ ਵੱਧ ਪਾਣੀ ਆਇਆ, ਜਾਣੀ ਕਿ ਬਹੁਤ ਵੱਡੀ ਸਟੇਟਮੈਂਟ ਆ ਜਿਹੜੀ ਅੱਜ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੇ ਜਿਹੜੇ ਚੇਅਰਮੈਨ ਨੇ ਮਨੋਜ ਤ੍ਰਿਪਾਠੀ ਉਹਨਾਂ ਦੇ ਵੱਲੋਂ ਦਿੱਤੀ ਗਈ। ਉਹਨਾਂ ਕਿਹਾ ਕਿ ਇਤਿਹਾਸ ਦੇ ਵਿੱਚ ਜਦੋਂ ਤੱਕ ਦੇ ਭਾਖੜਾ ਅਤੇ ਪੌਂਗ ਡੈਮ ਬਣਾਏ ਨੇ, ਇਤਿਹਾਸ ਦੇ ਵਿੱਚ ਇੰਨਾ ਪਾਣੀ ਕਦੇ ਵੀ ਨਹੀਂ ਆਇਆ। ਜਿਸ ਤਰੀਕੇ ਇਹ ਪਹਿਲਾਂ ਐਗਜ਼ਾਮਪਲਾਂ ਦਿੱਤੀਆਂ ਜਾਂਦੀਆਂ ਸੀ, ਉਦਾਹਰਨਾਂ ਜਿਹੜੀਆਂ ਇਤਿਹਾਸ ਦੱਸਿਆ ਜਾਂਦਾ ਸੀ ਕਿ ਉੱਨੀ ਸੌ ਅਠਾਸੀ ਦੇ ਵਿੱਚ ਬਹੁਤ ਜ਼ਿਆਦਾ ਹੜ੍ਹ ਆਏ ਸੀ ਤੇ ਉਹਨਾਂ ਕਿਹਾ ਕਿ ਉਸ ਸਾਲ ਨਾਲੋਂ ਵੀ ਇਸ ਵਾਰ ਵੱਧ ਪਾਣੀ ਆਇਆ। ਜਾਣੀ ਕਿ ਉਹਨਾਂ ਇਹ ਵੀ ਕਿਹਾ ਕਿ ਜਿਹੜਾ ਵੀਹ ਸੌ ਤੇਈ ਦੇ ਵਿੱਚ ਪੰਜਾਬ ਦੇ ਵਿੱਚ ਹੜ੍ਹ ਆਏ ਸੀ, ਕਿੰਨਾ ਏਰੀਆ ਅਫੈਕਟਡ ਹੋ ਗਿਆ ਸੀ, ਕਿਹਾ ਕਿ ਉਸ ਦੇ ਨਾਲੋਂ ਵੀ ਜਿਹੜਾ ਵੀਹ ਫੀਸਦੀ ਪਾਣੀ ਹੈ ਇਸ ਸਾਲ ਜ਼ਿਆਦਾ ਆਇਆ। ਤੁਸੀਂ ਦੇਖੋ ਕਿ ਕਿੰਨੀ ਮਾਤਰਾ ਦੇ ਵਿੱਚ ਕਿੰਨੇ ਲੱਖਾਂ ਕਿਊਸਕ ਜਿਹੜਾ ਪਾਣੀ ਆਇਆ ਹੋਵੇਗਾ ਕਿ ਵੀਹ ਸੌ ਤੇਈ ਦੇ ਵਿੱਚ ਹੀ ਬਹੁਤ ਨੁਕਸਾਨ ਹੋ ਗਿਆ ਸੀ ਤੇ ਉਸ ਦੇ ਨਾਲੋਂ ਵੀ ਜਿਹੜਾ ਵੀਹ ਫੀਸਦੀ ਪਾਣੀ ਜ਼ਿਆਦਾ ਆਇਆ। ਭਾਖੜਾ ਡੈਮ ਦੇ ਵਿੱਚ ਉਹਨਾਂ ਕਿਹਾ ਕਿ ਫਿਲਹਾਲ ਕੁਝ ਪਾਣੀ ਘਟਿਆ, ਪਰ ਪੌਂਗ ਡੈਮ ਅਜੇ ਵੀ ਬਹੁਤ ਜ਼ਿਆਦਾ ਪਾਣੀ ਉਸ ਦੇ ਵਿੱਚ ਚੱਲ ਰਿਹਾ ਤੇ ਪਿੱਛੋਂ ਵੀ ਬਹੁਤ ਜ਼ਿਆਦਾ ਪਾਣੀ ਆ ਰਿਹਾ। ਜਿਹੜਾ ਪੌਂਗ ਡੈਮ ਆ ਉਹ ਡੈਮ ਆ ਜਿਹੜਾ ਸਿੱਧਾ ਪਾਣੀ ਸਪਿਲਵੇ ਗੇਟ ਨੇ ਜਿਹਦੇ ਬਿਆਸ ਦਰਿਆ ਦੇ ਵਿੱਚ ਖੋਲ੍ਹਦੇ ਨੇ ਤੇ ਫਿਰ ਬਿਆਸ ਦਰਿਆ ਨੇ ਸੁਲਤਾਨਪੁਰ ਲੋਧੀ, ਕਪੂਰਥਲਾ, ਹੁਸ਼ਿਆਰਪੁਰ ਦਾ ਇਲਾਕਾ ਜਿਹੜਾ ਸਾਰਾ ਅਫੈਕਟਡ ਕੀਤਾ ਸੀ। ਤੇ ਉਸ ਦੇ ਨਾਲ ਉਹਨਾਂ ਦੇ ਵੱਲੋਂ ਇਹ ਵੀ ਗੱਲ ਆਖੀ ਗਈ ਹੈ ਕਿ ਭਾਖੜਾ ਡੈਮ ਇਸ ਵਕਤ ਖਤਰੇ ਦੇ ਨਿਸ਼ਾਨ ਤੋਂ ਸਿਰਫ ਮਹਿਜ਼ ਡੇਢ ਫੁੱਟ ਹੇਠ ਆ, ਜਾਣੀ ਕਿ ਡੇਢ ਕਹਿ ਲਓ ਕਿ ਇੱਕ ਫੁੱਟ ਕਹਿ ਲਓ ਕਿ ਤੇਰਾਂ ਸੌ ਅੱਸੀ ਤੇ ਖਤਰੇ ਦਾ ਨਿਸ਼ਾਨ ਆ, ਤੇਰਾਂ ਸੌ ਅਠੱਤਰ ਪੁਆਇੰਟ ਜਿਹੜਾ ਤਕਰੀਬਨ ਸਤਾਨਵੇਂ ਅਠਾਨਵੇਂ ਇੱਥੇ ਕੁ ਚੱਲ ਰਿਹਾ ਜਿਹੜਾ ਇਸ ਟਾਈਮ ਭਾਖੜਾ ਡੈਮ ਦਾ ਪਾਣੀ ਆ, ਜਾਣੀ ਕਿ ਬਿਲਕੁਲ ਖਤਰੇ ਦੇ ਨਿਸ਼ਾਨ ਦੇ ਉੱਪਰ ਨੇੜੇ ਆ। ਜੇਕਰ ਨਾਲ ਦੀ ਨਾਲ ਉਸ ਤੋਂ ਵੀ ਅਗਲੀ ਸਟੇਟਮੈਂਟ ਆ ਜਿਹੜੀ B B M B ਦੇ ਚੇਅਰਮੈਨ ਮਨੋਜ ਤ੍ਰਿਪਾਠੀ ਉਹਨਾਂ ਦੇ ਵੱਲੋਂ ਦਿੱਤੀ ਗਈ। ਉਹਨਾਂ ਕਿਹਾ ਕਿ ਜੇ ਡੈਮ ਨਾ ਹੁੰਦੇ ਤਾਂ ਜੂਨ ਤੋਂ ਹੜ੍ਹ ਆਉਣੇ ਜਿਹੜੇ ਸ਼ੁਰੂ ਹੋ ਜਾਂਦੇ, ਜਾਣੀ ਕਿ ਉਸ ਗੱਲ ਦਾ ਜਵਾਬ ਦਿੱਤਾ ਗਿਆ ਜਿਹੜੇ ਲੋਕ B B M B ਦੇ ਉੱਪਰ ਸਵਾਲ ਚੁੱਕ ਰਹੇ ਸੀਗੇ। ਹਾਲਾਂਕਿ ਅਸੀਂ ਇਸ ਦੇ ਪੱਖ ਦੇ ਵਿੱਚ ਨਹੀਂ, ਪਰ ਜੋ ਜਾਣਕਾਰੀ B B M B ਦੇ ਵੱਲੋਂ ਇੱਕ ਅਹਿਮ ਪ੍ਰੈਸ ਕਾਨਫਰੰਸ ਕਰਕੇ ਸਾਂਝੀ ਕੀਤੀ ਗਈ ਹੈ, ਉਸ ਨੂੰ ਜਿਹੜਾ ਤੁਹਾਡੇ ਨਾਲ ਸਾਂਝੀ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਉਹ ਕਹਿੰਦੇ ਕਿ ਜੇ ਡੈਮ ਨਾ ਹੁੰਦੇ ਜੂਨ ਦੇ ਵਿੱਚ ਹੜ੍ਹ ਆਉਣੇ ਸ਼ੁਰੂ ਹੋ ਜਾਣੇ ਸੀ, ਯਾਨੀ ਕਿ ਉਹਨਾਂ ਦੇ ਮੁਤਾਬਕ ਪਾਣੀ ਜੂਨ ਦੇ ਵਿੱਚ ਆਉਣਾ ਸ਼ੁਰੂ ਹੋ ਚੁੱਕਿਆ ਸੀ। ਇਹ ਸਾਰੀ ਜਿਹੜੀ ਜਾਣਕਾਰੀ ਆ B B M B ਦੇ ਚੇਅਰਮੈਨ ਜਿਹੜੇ ਮਨੋਜ ਤ੍ਰਿਪਾਠੀ ਉਹਨਾਂ ਨੇ ਇੱਕ ਅਹਿਮ ਪ੍ਰੈਸ ਕਾਨਫਰੰਸ ਕਰਕੇ ਪੰਜਾਬ ਦੇ ਲੋਕਾਂ ਦੇ ਨਾਲ ਜਾਂ ਫਿਰ ਖਾਸ ਤੌਰ ਤੇ ਜਿੱਥੇ ਵੀ B B M B ਦੀ ਸਾਰੀ ਮੈਨੇਜਮੈਂਟ ਆ, ਜਿਹੜਾ ਪਾਣੀ ਸੰਬੰਧ ਰੱਖਦਾ ਜਿਹੜੇ ਸੂਬਿਆਂ ਦੇ ਨਾਲ, ਉਹਨਾਂ ਦੇ ਨਾਲ ਇਹ ਸਾਰਾ ਡਾਟਾ ਜਿਹੜਾ ਅੱਜ ਸਾਂਝਾ ਕੀਤਾ ਗਿਆ। ਸਭ ਤੋਂ ਵੱਡਾ ਖੁਲਾਸਾ ਕਿ ਇਤਿਹਾਸ ਦੇ ਵਿੱਚ ਇੰਨਾ ਪਾਣੀ ਕਦੇ ਪੌਂਗ ਡੈਮ ਅਤੇ bhakra dam ਦੇ ਵਿੱਚ ਕਦੇ ਆਇਆ ਹੀ ਨਹੀਂ ਜਿੰਨਾ ਇਸ ਸਾਲ ਆਇਆ, ਤੇ ਉਸ ਦੇ ਨਾਲ ਵੀਹ ਸੌ ਤੇਈ ਦੇ ਨਾਲੋਂ ਵੀ ਵੀਹ ਫੀਸਦੀ ਪਾਣੀ ਜ਼ਿਆਦਾ ਆਇਆ। ਤੇ ਨਾਲ ਇਹ ਵੀ ਕਿਹਾ ਕਿ ਫਿਲਹਾਲ ਜਿਹੜਾ ਪੌਂਗ ਡੈਮ ਖਤਰੇ ਦੇ ਨਿਸ਼ਾਨ ਤੋਂ ਵੀ ਜਿਹੜਾ ਬਹੁਤ ਜ਼ਿਆਦਾ ਉੱਪਰ ਚੱਲ ਰਿਹਾ। ਇਸੇ ਤਰੀਕੇ ਦੇ ਜਿਹੜੇ ਖੁਲਾਸੇ ਨੇ B B M B ਦੇ ਵੱਲੋਂ ਕੀਤੇ ਗਏ ਨੇ। ਪੰਜਾਬ ਦੇ ਵਿੱਚ ਹੜ੍ਹ ਆਉਣ ਦਾ ਕਾਰਨ ਸਪਸ਼ਟ ਆ ਜਿਹੜਾ B B M B ਦੇ ਚੇਅਰਮੈਨ ਮਨੋਜ ਤ੍ਰਿਪਾਠੀ ਉਹਨਾਂ ਦੇ ਵੱਲੋਂ ਕੀਤਾ ਗਿਆ ਹੈ।